ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਦੇਖ।
ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਤੂੜੀ ਵਾਲਾ reaper. ਇਹ ਹੈਗਾ ਜੀ ਰਾਜਾ ਦਾ reaper ਆ, 2016 ਮਾਡਲ ਆ ਜੀ, ਤਲਵੰਡੀ ਭਾਈ ਦਾ ਬਣਿਆ। ਰੇਟ ਹੈਗਾ ਜੀ 1,40,000। ਫਰੀਦਕੋਟ ਜੈਤੋ ਏਰੀਏ ਦੇ ਵਿੱਚ ਖੜਾ ਤੇ ਮੁੱਲ ਕਰਦੇ ਜੀ 1,40,000। ਤੇ ਬਾਕੀ ਵੀਰਾਂ ਦਾ ਨੰਬਰ ਨੋਟ ਕਰ ਲਓ ਜੀ, 9646160581 ਜੀ। ਨੰਬਰ ਹੈਗਾ ਜੀ 9646160581। ਬਾਲੀ ਰੰਗ ਪੇਂਟ ਦਾ ਓਰੀਜਨਲ reaper ਹੈ ਜੀ, ਨਾਲ ਦਾ ਰੰਗ ਪੇਂਟ ਪਿਆ, ਕੋਈ ਖਾਸ ਰਿਪੇਅਰ ਦੀ ਲੋੜ ਨਹੀਂ, ਬਸ ਬਲੇਡ ਬਦਲ ਕੇ ਤੇ ਮਸ਼ੀਨ ਚੱਲ ਪਊਗੀ ਜੀ। ਚੱਲਣ ਚੁੱਲਣ 'ਚ ਬਹੁਤ ਓਕੇ ਮਸ਼ੀਨ ਹੈ ਜੀ। ਤੇ ਜਿਹੜੇ ਵੀਰ ਨੇ ਖਰੀਦਣਾ, ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ reaper ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਹੋਰ ਇਸੇ ਤਰ੍ਹਾਂ ਦੀ ਐਡ ਲਗਾਉਣ ਲਈ ਆਪਣੇ ਚੈਨਲ ਤੇ ਨੰਬਰ ਦਿੱਤਾ ਹੋਇਆ ਜੀ, Whatsapp ਫੋਟੋਆਂ ਭੇਜ ਦਿਓ, ਤੁਹਾਡੀ ਐਡ ਫ੍ਰੀ ਵਿੱਚ ਲਗਾ ਦਿੱਤੀ ਜਾਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਦੇਖਣ ਦੇ ਲਈ।